ਜੀ ਸਰ, ਜਿਹੜਾ ਵਾਹਨ ਚੋਰ ਗ੍ਰਿਫਤਾਰ ਕੀਤਾ ਜੀ, ਉਹਦੇ ਬਾਰੇ ਕੀ ਡਿਟੇਲਸ ਹੈਗੀਆਂ?
ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ADCP 2 ma'am Harkamal Kaur, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ, ਇੱਕ ਬਾਈਕ ਚੋਰੀ ਹੁੰਦੀ ਆ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਹੈ ਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ।
ਇਹ ਸਰ ਕਿੰਨੇ ਸਮੇਂ ਤੋਂ ਲੱਗਾ ਹੋਇਆ ਜੀ ਚੋਰੀਆਂ ਕਰਨ?
ਦੇਖੋ ਜੀ, ਇਹ ਪੁਰਾਣਾ, ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜ ਹੈ ਸਿਟੀ ਗੁਰਦਾਸਪੁਰ ਦਾ 226/23, ਉਹ ਵੀ ਚੋਰੀ ਦਾ ਹੈਗਾ। ਉਹਦੇ ਵਿੱਚ ਵੀ ਵਹੀਕਲ ਚੋਰੀ ਹੋਏ ਸੀ। ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ, ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸਰ, ਇਹ ਚੋਰੀ ਕਰਕੇ ਕਰਦਾ ਕੀ ਸੀ?
ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ। ਇਹਨਾਂ ਨੇ ਹਾਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਕੀਤੇ ਹੋਏ ਸੀਗੇ ਚੋਰੀ ਕਰਕੇ। ਇਹ ਬਾਕੀ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਜਿੱਦਾਂ ਕੋਈ ਕਲੂ ਆਊਗਾ ਤੁਹਾਨੂੰ ਅਸੀਂ ਦੱਸਾਂਗੇ।
ਕੋਈ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ, ਜਿੱਥੇ ਮਰਜ਼ੀ ਚੋਰੀ ਕਰ?
ਨਹੀਂ ਨਹੀਂ, ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਮਿਲ ਜਾਂਦਾ ਸੀ ਜਿੱਥੇ, ਉੱਥੇ ਚੋਰੀ ਕਰਦਾ। ਜਿੱਦਾਂ ਉਹਨਾਂ ਪਾਰਕਿੰਗ ਹੈਗੀ ਆ, ਇੱਥੇ ਕਾਫੀ ਜ਼ਿਆਦਾ ਵਹੀਕਲਸ ਲੱਗੇ ਹੁੰਦੇ ਨੇ। ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਥਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ, ਉਹ ਕਾਫੀ ਐਕਟਿਵ ਆ। ਇਹਨਾਂ ਨੇ ਰਿਐਕਟ ਇੱਕਦਮ ਹੀ ਸਡਨਲੀ ਰਿਐਕਟ ਕਰਦੇ ਹੋਏ ਦੋਸ਼ੀ ਨੂੰ ਵੀ ਫੜਿਆ, ਪਲੱਸ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ।
ਤਾਂ ਸਰ, ਚੋਰੀ ਕਰਨ ਦਾ ਕੋਈ ਖਾਸ ਮਕਸਦ ਕੀ ਰਿਹਾ ਜੀ? ਮੋਡਸ ਆਪਰੈਂਡੀ ਕੀ ਇਹਨਾਂ ਦੀ?
ਜੀ, ਹਲੇ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਤੁਹਾਨੂੰ ਕੋਈ ਡਿਸਕਲੋਜ਼ ਗੱਲ ਹੋਊਗੀ ਤੁਹਾਨੂੰ ਦੱਸਾਂਗੇ ਜੀ।
ਕੋਈ ਨਸ਼ਾ ਵਗੈਰਾ ਕਰਦਾ ਉਹਦੀ ਪੂਰਤੀ ਵਾਸਤੇ?
ਨਹੀਂ, ਨਸ਼ਾ ਵਗੈਰਾ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਜੀ।
ਕਿੰਨੇ ਕੁ ਦਾ ਸਰ ਮੋਟਰਸਾਈਕਲ ਵਿਕ ਜਾਂਦਾ ਅੱਗੇ ਜਿਹੜੇ ਚੋਰੀ ਕਰਦੇ?
ਅੱਗੇ ਜੀ ਇਹ ਕਹਿ ਰਿਹਾ ਕਿ 5-6 ਹਜ਼ਾਰ, 7000 ਦਾ ਵਿਕ ਜਾਂਦਾ ਮੋਟਰਸਾਈਕਲ ਦਾ, ਬਾਕੀ ਦੇਖ ਰਹੇ।
ਤੇ ਜਿਹੜੇ ਇਸ ਤਰ੍ਹਾਂ ਦੇ ਮੋਟਰਸਾਈਕਲ ਚੋਰੀ ਦੇ ਲੈਂਦੇ ਨੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕਰਦੇ?
ਹਾਂਜੀ ਜੀ, ਬਿਲਕੁਲ ਜੀ, ਦੇਖਾਂਗੇ। ਇਹ ਹਾਲੇ ਤਾਂ ਇਹਨੇ ਆਪਣੀ ਕਸਟਡੀ ਦੇ ਵਿੱਚ ਰੱਖੇ ਹੋਏ ਸੀ ਨਾ।
ਜੀ।
ਹਾਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੇ ਹੋਏ ਸੀ ਜੀ।
ਇਹ ਸਰ ਇਕੱਲਾ ਸੀ ਜਾਂ ਕਿ ਗਰੋਹ ਦਾ ਕੰਮ?
ਨਹੀਂ, ਇਹ ਇਕੱਲਾ ਹੀ ਸੀਗਾ। Thank you. ਬਸ ਠੀਕ ਹੈ।